ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ 'ਚ ਲੁੱਟ ਖੋਹ ਕਰਨ ਸਮੇਂ ਔਰਤ ਨੂੰ ਗਲੀ 'ਚ ਘੜੀਸਣ ਵਾਲਾ ਲੁਟੇਰਾ ਚੜ੍ਹਿਆ ਪੁਲਿਸ ਅੜਿੱਕੇ। ਪੁਲਿਸ ਨੇ ਇੱਕ ਮੋਟਰਸਾਈਕਲ ਅਤੇ ਦੋ ਫੋਨ ਵੀ ਬਰਾਮਦ ਕੀਤੇ ਹਨ। ਫਿਰੋਜ਼ਪੁਰ ਅੰਦਰ ਲੁੱਟਾਂ ਖੋਹਾਂ ਪੂਰੇ ਜ਼ੋਰ ਤੇ ਚੱਲ ਰਹੀਆਂ ਨੇ ਤੇ ਕੋਈ ਐਸਾ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਚੋਰ ਲੁਟੇਰਿਆਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਹੋਵੇ। ਅਜਿਹਾ ਹੀ ਇੱਕ ਮਾਮਲਾ ਬੀਤੇ ਦਿਨੀ ਫਿਰੋਜ਼ਪੁਰ ਦੀ ਤੁੱਲੀ ਵਾਲੀ ਗਲੀ ਤੋਂ ਸਾਹਮਣੇ ਆਇਆ ਸੀ, ਜਿਸ ਵਿੱਚ ਇੱਕ ਲੁਟੇਰੇ ਨੇ ਗਲੀ 'ਚ ਜਾ ਰਹੀ ਇੱਕ ਔਰਤ ਕੋਲੋਂ ਲੁੱਟ ਕਰਨ ਸਮੇਂ ਉਸ ਨੂੰ ਮੋਟਰਸਾਈਕਲ ਪਿੱਛੇ ਕਾਫੀ ਦੂਰ ਤੱਕ ਘੜੀਸਿਆ ਸੀ, ਜਿਸ ਨੂੰ ਫਿਰੋਜ਼ਪੁਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦਿੰਦਿਆਂ ਐਸਪੀ ਨਵੀਨ ਕੁਮਾਰ ਨੇ ਦੱਸਿਆ ਹੈ ਕਿ ਗ੍ਰਿਫਤਾਰੀ ਕੀਤੇ ਗਏ ਲੁਟੇਰੇ ਨੇ ਬੀਤੀ ਦਿਨੀ ਪਹਿਲਾਂ ਗੁਰੂ ਹਰਸਹਾਇ ਤੋਂ ਇੱਕ ਮੋਟਰਸਾਈਕਲ ਵੀ ਚੋਰੀ ਕੀਤਾ ਸੀ ਅਤੇ ਇਸ ਦੇ ਨਾਲ ਹੀ 2 ਦਿਨ ਪਹਿਲਾਂ ਫਿਰੋਜ਼ਪੁਰ ਦੀ ਤੁਲੀ ਵਾਲੀ ਗਲੀ ਵਿੱਚ ਇਸ ਲੁਟੇਰੇ ਨੇ ਲੁੱਟ ਖੋਹ ਕਰਨ ਸਮੇਂ ਇੱਕ ਔਰਤ ਨੂੰ ਗਲੀ ਵਿੱਚ ਘੜੀਸਿਆ ਸੀ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਇਸ ਕੋਲ ਚੋਰੀ ਦਾ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਐਸਐਸਪੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਡੀ ਅਤੇ ਸੀਆਈਏ ਇੰਸਪੈਕਟਰ ਮੋਹਿਤ ਵੱਲੋਂ ਮਿਤੀ 22 ਨੂੰ, 22/12/2024 ਨੂੰ ਇੱਕ ਮੁਲਜ਼ਮ ਜਿਹੜਾ ਹੈਗਾ ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ ਜਿਹਨੂੰ ਇਹ ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਕੀਤਾ, ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਗੁਰੂ ਸਾਹਿਬ ਤੋਂ ਜਿਹੜਾ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ 20/12/2024 ਨੂੰ ਸ਼ਹਿਰ ਦੇ ਵਿੱਚ ਟੁੱਲੀ ਗਲੀ ਥਾਣਾ ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ 50 ਤੋਂ 60 ਮੀਟਰ ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ।
ਸਰ, ਇਹਦੇ ਤੇ ਅਪਰਾਧਿਕ ਮਾਮਲੇ ਕਿੰਨੇ ਦਰਜ ਨੇ ਪਹਿਲਾਂ?
ਇਸ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ। ਇੱਕ ਮੁਕੱਦਮਾ 2019 ਦੇ ਵਿੱਚ, ਦੋ ਮੁਕੱਦਮੇ ਜਿਹੜੇ ਆ 2022 ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦੇ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ, ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ।
ਕੋਈ ਹਥਿਆਰ ਦੀ ਬਰਾਮਦਗੀ ਹੋਈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ। ਸਿਰਫ ਦੋ ਮੋਬਾਈਲ, ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਮੁਸ਼ੱਕਤ ਕਰਨੀ ਪੈਂਦੀ ਲੱਭਣ ਦੀ, ਤੇ ਕੀ ਕੋਈ ਐਵੇਂ ਦਾ ਕ੍ਰਾਈਟੇਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਜਿਹੜੀ ਜਿੱਥੋਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗੀ ਆ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਚਦੇ ਹੈਗੇ ਆ। ਸੈਕੰਡ, ਜਿਹੜੇ ਪਬਲਿਕ ਵੱਲੋਂ ਕੈਮਰੇ ਲਗਾਏ ਗਏ ਨੇ, ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੇ ਸਨੈਚਰ ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਔਰਤ ਦੇ ਨਾਲ ਇਹ ਹੋਈ ਸੀਗੀ?
ਉਹਨਾਂ ਦੇ ਪਰਿਵਾਰ ਸੈਟੀਸਫਾਈਡ ਨੇ ਹੁਣ, ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈਗਾ।